Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅੱਜ ਖੜ੍ਹੇ ਹਾਂ ਅਸੀਂ ਚੰਡੀਗੜ੍ਹ ਰੋਡ ਕੁਰਾਲੀ ਵਿਖੇ, ਜਿੱਥੇ ਕਿ ਹਰੀ ਓਮ ਕਰਿਆਨਾ ਸਟੋਰ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕੀਤੀ ਗਈ ਤੇ ਸ਼ਟਰ ਨੂੰ ਕੱਟੇ ਕੱਟਿਆ ਗਿਆ ਤੇ ਕੱਟਣ ਤੋਂ ਬਾਅਦ ਉਸਨੂੰ ਤੋੜਿਆ ਗਿਆ। ਤੋੜਨ ਤੋਂ ਬਾਅਦ ਜੋ ਕਿ ਕਰਿਆਨਾ ਸਟੋਰ ਤੇ ਸੀ ਸੀ ਟੀ ਵੀ ਲੱਗੇ ਹੋਏ ਸਨ, ਉਸ ਦਾ ਡੀ ਵੀ ਆਰ ਵੀ ਉਹਨਾਂ ਵੱਲੋਂ ਚੋਰੀ ਕੀਤਾ ਗਿਆ ਤੇ ਦੁਕਾਨਦਾਰ ਦੇ ਦੱਸ ਜੋ ਮਾਲਕ ਹਨ, ਉਹਨਾਂ ਦੇ ਦੱਸਣ ਦੇ ਮੁਤਾਬਿਕ ਉਹਨਾਂ ਵੱਲੋਂ ਕਿ ਦੁਕਾਨ ਵਿੱਚ ਕਈ ਹਜ਼ਾਰਾਂ ਦਾ ਜੋ ਨੁਕਸਾਨ ਹੋ ਚੁੱਕਾ ਹੈ ਤੇ ਉਹਨਾਂ 'ਤੇ ਜੋ ਦੁਕਾਨ 'ਤੇ ਰੱਖੇ ਤਿੰਨ ਮੋਬਾਇਲ ਸੀ, ਉਹ ਵੀ ਚੋਰੀ ਕੀਤੇ ਗਏ ਹਨ। ਸੋ ਦੇਖਦੇ ਰਹੋ Shane Punjab News ਚੈਨਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਜੀ।
ਇੱਥੇ ਸਾਰਾ ਸਮਾਨ ਇਹਦੇ ਵਾਲਾ ਚੱਕ ਲੈ ਗਏ, ਇੱਥੇ ਪਿਆ ਵਾ, ਇੱਧਰ ਪਿਆ ਤਾ,
ਪੀਜੀ ਦੇ ਪੈਕਟ ਦਸ ਪੀਜੀ ਦੇ ਪੈਕਟ ਕਿੰਨੇ ਆ?
ਆਹ ਸਾਰਾ ਇੱਥੇ ਦੇ ਲੈ ਗਏ, ਆਹ ਇੱਥੇ ਦੇ ਲੈ ਗਏ ਸਾਰੇ। ਇੱਥੇ ਸ਼ੈਂਪੂ ਸ਼ੈਂਪੂ ਵਾਲੀ ਬੋਤਲਾਂ ਪਈਆਂ ਸੀਗੀਆਂ ਸਾਰੀਆਂ, ਸ਼ੈਂਪੂ ਦੀ ਬੋਤਲਾਂ ਲੈ ਗਏ। ਇੱਥੇ ਲੋਸ਼ਨ ਵਗੈਰਾ ਤੇ ਸਾਹਮਣੇ ਉਹਦੇ 'ਚ ਰੈੱਡ ਬੁੱਲ ਵਗੈਰਾ ਸਾਰੇ ਚੱਕ ਲੈ ਗਏ, ਸਾਰੇ ਹੀ ਖਾਲੀ ਕਰਕੇ ਫਰਿੱਜ।
ਸ਼ੈਂਪੂ ਦੇ ਦਿਓ
ਅ, ਵੀਰ ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਵਾਪਰੀ ਹੈ ਜੀ?
ਮੇਰਾ ਨਾਮ ਹੈ ਜੀ ਸੁਰਿੰਦਰ ਕੁਮਾਰ। ਸਵੇਰੇ ਜਦ ਅਸੀਂ ਦੁਕਾਨ 'ਤੇ ਆਏ ਹੈ, ਉਸ ਟਾਈਮ ਦੇਖਿਆ ਕਿ ਵੀ ਸ਼ਟਰ ਸਾਡਾ ਟੁੱਟਿਆ ਹੋਇਆ। ਜਦ ਖੋਲ੍ਹ ਕੇ ਦੇਖਿਆ ਤਾਂ ਐਲ ਈ ਡੀ ਵਗੈਰਾ ਗਿਆ, ਡੀ ਵੀ ਆਰ, ਕੈਮਰੇ ਕੂਮਰੇ ਸਾਰੇ ਪੱਟੇ ਹੋਏ ਸੀਗੇ। ਡੀ ਵੀ ਆਰ ਨਾਲ ਹੀ ਲੈ ਗਏ ਆਪਣੇ ਉਹ।
ਹੂੰ।
ਬਾਕੀ ਸਮਾਨ ਦਾ ਹਜੇ ਕੁਛ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਜਿਹੜੀ ਜਿਹੜੀ ਚੀਜ਼ਾਂ ਖਾਲੀ ਹੋਈਆਂ, ਉੱਥੇ ਪਤਾ ਲੱਗ ਰਿਹਾ ਵੀ ਆਹ ਚੱਕ ਹੋ ਗਿਆ ਜੀ। ਬਾਕੀ ਜਿਹੜੇ ਆਪਣੇ ਉੱਧਰ ਦੇਸੀ ਘੀ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਉਹ। ਜਿਹੜਾ ਸ਼ਟਰ ਸੀਗਾ, ਉਹ ਸਾਰਾ ਪੱਟ ਤਿਆ ਉਹਨਾਂ ਨੇ। ਹੋਰ ਤਾਂ ਮਤਲਬ ਇੱਦਾਂ ਹਜੇ
ਅ, ਜੀ ਕੁਝ ਪਤਾ ਲੱਗਿਆ, ਕੈਮਰੇ ਵਗੈਰਾ ਲੱਗੇ ਹੋਏ ਸੀ?
ਕੈਮਰੇ ਆਪਣੇ ਤਾਂ ਲੱਗੇ ਹੋਏ ਸੀਗੇ, ਆਪਣਾ ਤਾਂ ਕੈਮਰੇ ਉਹ ਡੀ ਵੀ ਆਰ ਹੀ ਚੱਕ ਲੈ ਗਏ ਨਾ ਉਹ।
ਓਕੇ।
ਸਾਹਮਣੇ ਉਹ ਗਿੰਨੀ ਉਹਨਾਂ ਦੇ ਕੈਮਰੇ 'ਚ ਦੇਖਿਆ, ਉਹਨਾਂ ਦੇ ਉੱਥੇ ਇੱਕ ਆਟੋ ਹੈ ਔਰ ਇੱਕ ਕਾਰ ਹੈ, ਦੋ ਕਾਰ, ਦੋ ਮਤਲਬ ਦੋ ਵਾਹਨ ਆ ਉਹਨਾਂ ਕੋਲ। ਔਰ ਦੋਨ ਕਾਰ 'ਚ ਵੀਡੀਓ 'ਚ ਪਤਾ ਲੱਗ ਰਿਹਾ ਉਹ 'ਚ ਕਈ ਬੰਦੇ ਬੈਠੇ ਆ ਕਾਰ 'ਚ, ਔਰ ਜਿਹੜੇ ਆਟੋ ਵਾਲੇ ਸੀਗੇ ਉਹ ਆਪਣਾ ਕੰਮ ਕਰ ਰਹੇ ਆ ਚੋਰੀ ਵਾਲਾ, ਉਹ ਜਿਹੜੇ ਗੱਡੀ ਵਾਲੇ ਸੀਗੇ ਉਹ ਗੱਡੀ ਨੂੰ ਰੇਕੀ ਜਿੱਦਾਂ ਕਰ ਰਹੇ, ਘੁੰਮ ਰਹੇ ਆ, ਦੇਖ ਰਹੇ ਸੜਕ 'ਤੇ ਵੀ ਕੋਈ ਆ ਤਾਂ ਨਹੀਂ ਰਿਹਾ, ਕੋਈ ਜਾ ਤਾਂ ਨਹੀਂ ਰਿਹਾ, ਜਿੱਦਾਂ ਉਹ ਰੇਕੀ ਕਰ ਰਹੇ ਸੀਗੇ ਵੀ ਜਿੱਦਾਂ ਦੇਖ ਰਹੇ ਸੀਗੇ ਉਹ ਵੀ ਆਹ ਕੁਛ ਲੱਗਿਆ ਸਾਨੂੰ।
ਹੂੰ।
ਬਾਕੀ
ਕਿੰਨਾ ਕੁ ਨੁਕਸਾਨ ਲੱਗਦਾ ਵੀ ਜਿਹੜਾ ਤੁਹਾਡਾ ਹੋਇਆ?
ਕੋਈ ਗਿਣਤੀ ਨਹੀਂ ਹੈਗੀ ਜੀ। ਦੇਖੋ, ਜਿਹੜੀ ਮੋਟੀ ਮੋਟੀ ਆਈਟਮਾਂ ਸਿੱਧੇ ਹੀ ਪੰਜਾਹ ਸੱਠ ਹਜ਼ਾਰ ਨੁਕਸਾਨ ਤਾਂ ਹੀ ਕਰਕੇ, ਪੈਂਤੀ ਚਾਲੀ ਹਜ਼ਾਰ ਦੀ ਐਲ ਈ ਡੀ ਹੋ ਗਈ, ਪੰਦਰਾਂ ਵੀਹ ਹਜ਼ਾਰ ਦੇ ਕੈਮਰੇ ਹੋ ਗਏ।
ਹੂੰ।
ਬਾਕੀ ਜਿਹੜੇ ਹੋਰ ਸਮਾਨ ਸੀਗਾ, ਜਿੱਦਾਂ ਡੀਓ ਹੋ ਗਏ, ਸ਼ੈਂਪੂ ਹੋ ਗਏ, ਫੇਸ ਵਾਸ਼ ਹੋ ਗਏ, ਦੇਸੀ ਘੀ ਹੋ ਗਿਆ, ਇਹ ਜਿਹੜੀ ਚੀਜ਼ਾਂ ਸਾਨੂੰ ਹਜੇ ਦਿਖ ਰਹੀਆਂ ਵੀ ਆਹ ਜਿਹੜੀਆਂ ਉਰੇ ਖਾਲੀ ਹੈ। ਬਾਕੀ ਬਾਅਦ 'ਚ ਪਤਾ ਲੱਗੂ। ਆਟੇ ਦੀ ਥੈਲੀਆਂ ਲੈ ਗਏ, ਮਤਲਬ ਇੱਦਾਂ ਦੀ ਚੀਜ਼ਾਂ ਵੀ ਨਹੀਂ ਛੱਡੀਆਂ। ਦੱਸੋ, ਆਟੇ ਦੀ ਥੈਲੀਆਂ ਵੀ ਲੈ ਗਏ।
ਮਤਲਬ ਉਹ ਚੀਜ਼ਾਂ ਨੂੰ ਹੱਥ ਪਾਇਆ ਜਿਹੜੀ ਕੋਸਟਲੀ ਹੈ ਤੁਹਾਡੀ ਸ਼ਾਪ ਦੇ ਵਿੱਚ, ਵੀ ਜਿਹੜੀਆਂ ਆਸਾਨੀ ਨਾਲ ਚੱਕੀਆਂ ਜਾਣ ਤੇ ਕੋਸਟਲੀ ਹੋਵੇ।
ਕੋਸਟਲੀ, ਹਾਂਜੀ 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 ਇੱਦਾਂ ਦੀਆਂ ਚੀਜ਼ਾਂ। ਹਾਂ, ਔਰ ਗੱਲੇ 'ਚ ਪੈਸੇ ਸੀਗੇ, ਜਿੱਦਾਂ ਇੰਨਾ ਪੈਸ ਕੈਸ਼ ਬਹੁਤ ਜ਼ਿਆਦਾ ਨਹੀਂ ਸੀਗਾ, ਪਰ ਜਿੱਦਾਂ ਚਿੱਲੜ ਵਗੈਰਾ ਹੁੰਦੀ ਹੈ, ਟੁੱਟੇ ਹੋਏ ਪੈਸੇ ਹੁੰਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਇੱਧਰਲੇ ਗੱਲੇ ਸੀਗਾ, ਪੰਜ ਕੁ ਹਜ਼ਾਰ ਉੱਧਰ ਦਵਾਈਆਂ ਵਾਲੇ ਗੱਲੇ ਸੀਗਾ।
ਹੂੰ। ਹੂੰ।
ਦੋਹੇ ਬਿਲਕੁਲ ਬਿਲਕੁਲ ਹੀ ਨਹੀਂ, ਦਵਾਈਆਂ ਵਾਲੀ ਸਾਈਡ 'ਤੇ ਕੋਈ ਚੀਜ਼ ਨਹੀਂ ਚੱਕ ਕੇ ਲੈ ਕੇ ਗਏ ਉਹ, ਸਿਰਫ ਕਰਿਆਨੇ ਵਾਲੀ ਚੀਜ਼ਾਂ ਚੱਕ ਕੇ ਲੈ ਕੇ ਗਏ ਹੈ।
ਅ, ਦਵਾਈਆਂ ਵਾਲੀ ਸਾਈਡ ਤਾਂ ਨਹੀਂ ਕੋਈ ਨੁਕਸਾਨ ਹੋਇਆ ਜੀ? ਅ, ਅ, ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਉਹ ਆ ਗਏ ਸੀਗੇ ਸਵੇਰੇ ਪੰਜ ਵਜੇ ਆ ਕੇ ਸਾਡਾ ਬਿਆਨ ਵੀ ਲੈ ਗਏ, ਉਹ ਫੋਟੋਆਂ ਵੀ ਖਿੱਚ ਕੇ ਲੈ ਗਏ।
ਹੂੰ।
ਵੀ ਕਹਿੰਦੇ ਕੋਈ ਨਹੀਂ, ਅਸੀਂ ਦੇਖਦੇ ਹਾਂ ਜੀ, ਕਰਦੇ ਹਾਂ ਕੋਈ ਤਾਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ?
ਬਸ ਆਹੀ ਕਹਿਣਾ ਚਾਹੂੰਗੇ ਜੀ ਵੀ ਥੋੜ੍ਹਾ ਜਿਹਾ ਜਿੱਦਾਂ ਔਨ ਰੋਡ ਵੀ ਇੱਦਾਂ ਦੇ ਕੰਮ ਹੋਣ ਲੱਗੇ ਤਾਂ ਫਿਰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਇਹਦੇ ਉੱਤੇ।
ਠੀਕ ਹੈ ਜੀ। ਅ, ਸਿੰਗਲਾ ਜੀ, ਕੋਈ ਹੋਰ ਵੀ ਨੁਕਸਾਨ ਹੋਇਆ? ਕਿਉਂਕਿ ਤੁਸੀਂ ਦੁਕਾਨ ਖੋਲ੍ਹ ਰਹੇ ਹੋ, ਲਗਾਤਾਰ ਗਾਹਕ ਵੀ ਆ ਰਹੇ ਹੈ, ਕੁਛ ਪਤਾ ਲੱਗ ਰਿਹਾ?
ਹਾਂਜੀ ਹਾਂਜੀ, ਇੰਨਾ ਕੁ ਜ਼ਿਆਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਦੇਖੋ ਜੀ ਸਮਾਨ ਤੁਹਾਨੂੰ ਵੀ ਪਤਾ ਹੀ ਹੋਈ, ਦੁਕਾਨ 'ਚ, ਕਰਿਆਨੇ ਦੀ ਦੁਕਾਨ 'ਚ ਸਮਾਨ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਲੱਗਦਾ ਕੀ ਕੀ ਚੱਕਿਆ। ਜਿਹੜੇ ਜਿਹੜਾ ਸਮਾਨ ਤੁਹਾਨੂੰ ਦਿਖ ਰਿਹਾ ਹੈ ਵੀ ਆਹ ਹੈ ਨਹੀਂ ਇੱਥੇ, ਆਹ ਹੈ ਨਹੀਂ, ਤਾਂ ਪਤਾ ਲੱਗ ਰਿਹਾ। ਔਰ ਫੋਨ ਪਏ ਸੀਗੇ ਤਿੰਨ, ਜਿਹਦੇ 'ਚੋਂ ਇੱਕ ਫੋਨ 'ਚ ਸਿੰਮ ਕਾਰਡ ਵੀ ਸੀਗਾ, ਪਾਪਾ ਦਾ ਫੋਨ ਸੀਗਾ ਉਹ ਵਾਲਾ ਫੋਨ ਵੀ ਲੈ ਗਏ ਉਹ।
ਹੂੰ।
ਇੱਕ ਦੋ ਫੋਨਾਂ 'ਚ ਸਾਡੇ ਮੈਸੇਜ ਆਉਂਦੇ ਸੀਗੇ ਜਿੱਦਾਂ ਗੂਗਲ ਪੇ ਵਗੈਰਾ ਦੇ, ਉਹ ਤਾਂ ਰੱਖੇ ਹੋਏ ਸੀਗੇ। ਉਹ ਤਿੰਨੋਂ ਫੋਨ ਚੱਕ ਕੇ ਲੈ ਗਏ। ਇੱਕ ਫੋਨ 'ਚ ਸਿੰਮ ਵੀ ਹੈਗਾ, ਬਲਕਿ ਉਹਦੀ ਅਸੀਂ ਅਜੇ ਕੰਪਲੇਂਟ ਵੀ ਲਿਖਾ ਕੇ ਆਉਣੀ ਹੈ ਵੀ ਇੱਕ ਸਿੰਮ ਸਾਡਾ ਫੋਨ ਵੀ ਲੈ ਗਏ, ਕਿਉਂਕਿ ਹੁਣ ਪਤਾ ਲੱਗਿਆ ਵੀ ਫੋਨ ਵੀ ਲੈ ਗਏ, ਪਹਿਲਾਂ ਪਤਾ ਹੀ ਨਹੀਂ ਚੱਲਿਆ ਕਿ ਫੋਨ ਵੀ ਲੈ ਗਏ ਉਹ।
ਓਕੇ, ਤਿੰਨ ਫੋਨ ਚੱਕ ਹੋ ਗਏ।
ਤਿੰਨ ਫੋਨ ਚੱਕੇ ਆ, ਹਾਂਜੀ।
ਠੀਕ ਹੈ ਜੀ।